ਸਾਧ ਸੰਗਤ, ਜਿਹੜਾ ਸਾਡਾ ਮਨ ਹੈ, ਦੋ ਕਿਸਮ ਦਾ ਮਨ ਹੈ, ਇੱਕ ਹੈ ਸ਼ੁੱਧ ਮਨ, ਦੂਜਾ ਅਸ਼ੁਭ ਮਨ। ਸਾਧ ਸੰਗਤ ਜੀ, ਮਾਫ ਕਰਨਾ, ਕਿਸੇ ਰਾਜੇ ਦੇ ਦੋ ਵਜ਼ੀਰ ਸਨ। ਧਿਆਨ ਦੇਣਾ ਪਵੇਗਾ Guru ਕੀ ਸੰਗਤ, ਰਾਜਾ ਕੌਣ ਹੈ? ਆਤਮ। ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ। ਆ ਸਾਡਾ ਸਰੀਰ ਇੱਕ ਨਗਰੀ ਹੈ, ਇਹਦੇ 'ਚ ਆਤਮਾ ਰਾਜਾ ਹੈ, ਮਨ ਹੈ ਜਿਹੜਾ ਉਹ ਬਾਲਕ ਹੈ। ਮਨ ਰੂਪੀ ਬਾਲਕ ਦਾ ਪਿਆਰ, ਮਨ ਰੂਪੀ ਬਾਲਕ ਜਿਹੜਾ ਇਹ ਇਹ ਇਹਦਾ ਪਿਓ ਕੌਣ ਹੈ, ਇਹਦਾ ਮਾਤਾ ਕੌਣ ਹੈ? ਇਹਦਾ ਮਾਤਾ ਇਹਨੇ ਆਖੇ ਤਾਂ ਲੱਗਣਾ ਸੀ ਆਤਮਾ ਦੇ, ਕਹੋ ਵਾਹਿਗੁਰੂ। ਪਰ ਇਸ ਬੱਚੇ ਦਾ, ਜਿਵੇਂ ਕਿਸੇ ਦਾ ਬੱਚਾ, ਉਹਨੇ ਕਹੇ 'ਚ ਚੱਲਣਾ ਸੀ ਆਪਣੇ ਮਾਂ ਬਾਪ ਦੇ, ਆਪਣੇ ਮਾਂ ਬਾਪ ਦੇ ਕਹੇ 'ਚ ਚੱਲਣਾ ਸੀ। ਜਿਵੇਂ ਕਿਸੇ ਦਾ ਬੱਚਾ ਸਾਧ ਸੰਗਤ ਜੀ ਕਿਸੇ ਕੁਸੰਗਤ 'ਚ ਪੈ ਜੇ, ਦੁਸ਼ਟਾਂ ਦੀ ਘੁੰਮੇ, ਚੋਰਾਂ ਦੀ ਸੰਗਤ 'ਚ ਪੈ ਗਏ ਪੈ ਜੇ, ਮਾੜੇ ਬੰਦਿਆਂ ਦੀ ਸੰਗਤ 'ਚ ਪੈ ਜੇ, ਉਹ ਆਪਣੇ ਸਾਧ ਸੰਗਤ ਜੀ ਮਾਫ ਕਰਨਾ ਮਾਂ ਬਾਪ ਨੂੰ ਭੁੱਲ ਜਾਏ। ਇਹ ਮਨ ਹੈ ਜਿਹੜਾ, ਇਹਦਾ ਦੁਸ਼ਟਾਂ ਨਾਲ ਪਿਆਰ ਪੈ ਗਿਆ, ਕਾਮ ਕ੍ਰੋਧ ਹੰਕਾਰ ਲੋਭ ਮੋਹ ਨਾਲ ਪਿਆਰ ਪੈ ਗਿਆ। Khalsa ਜੀ, ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ। ਇਹਦਾ ਪਿਆਰ ਕਿਹਦਾ ਪੈ, ਕਿਹਦੇ ਨਾਲ ਪੈ ਗਿਆ? ਕਾਮ ਕੋ ਹੰਕਾਰ ਲੋਭ ਮੋਹ ਨਾਲ ਪੈ ਗਿਆ। ਆਤਮਾ ਤੱਕ ਇਹਦੀ ਪਹੁੰਚ ਨਹੀਂ, ਆਤਮਾ ਵਾਲੇ ਪਾਸੇ ਜਾਂਦਾ ਨਹੀਂ, ਕਿਉਂਕਿ ਇਹਨੂੰ ਕੁਸੰਗਤ ਮਿਲ ਗਈ।
ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ ਜੀ। ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ ਜੀ। ਰਾਜਾ ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ। ਰਾਜਾ ਬਾਲਕ ਨਗਰੀ ਕਾਚੀ ਦੁਸ਼ਟਾਂ ਨਾਲ ਪਿਆਰੋ ਜੀ।
ਪਿਆਰ ਕਿਹਦੇ ਨਾਲ ਪੈ ਗਿਆ? ਦੁਸ਼ਟਾਂ ਦੇ ਨਾਲ। ਦੋ ਕਿਸਮ ਦੀ ਬੁੱਧ ਹੈ ਸਾਡੀ, ਇੱਕ ਸ਼ੁੱਧ ਇੱਕ ਅਸ਼ੁਭ। ਅਸ਼ੁੱਧ ਕਹਿ ਲੋ, ਸ਼ੁੱਧ ਕਹਿ ਲੋ। ਸਾਸ ਆਤਮਾ ਸਾਡਾ ਰਾਜਾ ਹੈ, ਇਸ ਸਰੀਰ ਰੂਪੀ ਨਗਰੀ ਨੇ ਰਹਿਣਾ ਨਹੀਂ, ਸਰੀਰ ਚਲਿਆ ਜਾਣਾ ਹੈ, ਇਹ ਨਾਸਵੰਤ ਹੈ। ਇੱਕ ਕੋਈ ਰਾਜਾ ਸੀ, Guru ਕੀ ਸੰਗਤ ਮਾਫ ਕਰਨਾ, ਇੱਕ ਦ੍ਰਿਸ਼ਟਾਂਤ ਦੇ ਜ਼ਰੀਏ ਸਮਝ ਆ ਜਾਏਗਾ। ਉਹਦੇ ਦੋ ਵਜ਼ੀਰ ਸੀਗੇ। ਇੱਕ ਜਿਹੜਾ ਵਜ਼ੀਰ ਸੀ ਬੜਾ ਵਫਾਦਾਰ ਸੀ। ਜਿਹੜਾ ਸਾਡਾ ਚੰਗਾ ਮਨ ਹੈ, ਚੰਗਾ ਮਨ ਕਹਿ ਲਓ, ਚੰਗੀ ਬੁੱਧ ਕਹਿ ਲਓ, ਕਹੋ ਵਾਹਿਗੁਰੂ। ਸਾਮਤ ਦਿਓ ਦਿਆਲ ਜਿਤ ਪ੍ਰਭ ਤੁਮੇ ਇਰਾਦਾ। ਚੰਗੀ ਬੁੱਧ ਹੈ ਜਿਹੜੀ, ਉਹ ਚੰਗੀਆਂ ਗੱਲਾਂ ਕੈਚ ਕਰਦੀ। ਸਾਧ ਸੰਗਤ ਦੇਖੋ, ਜਦੋਂ ਕੋਈ ਬੰਦਾ ਚੋਰੀ ਕਰਦਾ ਨਾ, ਅੰਦਰ ਜਿਹੜਾ ਚੰਗਾ ਮਨ ਕਹਿੰਦਾ, ਦੇਖ ਬਈ ਮਾਰਿਆ ਜਾਏਗਾ, ਕਹੋ ਵਾਹਿਗੁਰੂ।
ਉਹ ਚੰਗਾ ਮਨ ਇਹਦਾ ਚੰਗਾ ਮਿੱਤਰ ਹੈ, ਇਹਦਾ ਚੰਗਾ ਸਲਾਹਕਾਰ ਹੈ। ਉਹ ਮਾੜਾ ਕੰਮ ਕਹਿੰਦਾ ਨਹੀਂ ਨਹੀਂ ਕਰ ਲੈ ਯਾਰ, ਮਾੜਾ ਮਨ ਕਹਿੰਦਾ ਕੋਈ ਨਹੀਂ ਕਰ ਲੈ। ਜਦੋਂ ਮਾੜੇ ਕੰਮ ਕਰਦੇ ਆ ਸਾਧ ਸੰਗਤ ਜੀ, ਅੱਗੋਂ ਦੇਖਿਆ ਪਿੱਛੋਂ ਦੇਖਿਆ, ਅੱਗੇ ਵੇਖਦਾ ਪਿੱਛੇ ਵੇਖਦਾ, ਉਹ ਜਿਹੜਾ ਅੱਗੇ ਪਿੱਛੇ ਵੇਖਦਾ ਉਹ ਚੰਗਾ ਮਨ ਵੇਖਦਾ। ਕਹੋ ਵਾਹਿਗੁਰੂ। ਉਹ ਇਹਨੂੰ ਬਚਾਉਂਦਾ, ਕਹਿੰਦਾ ਬਚ ਜਾ ਬਈ, ਬਚ ਜਾ ਬਚ ਜਾ, ਮਾਫ ਕਰਨਾ ਪਰ ਤੂੰ ਤੇ ਕਹਾਂ ਛੁਪਾਵਾ। ਅੱਗੇ ਵੇਖਦਾ ਪਿੱਛੇ ਵੇਖਦਾ, ਉਹ ਮਝਲਾ ਚੰਗਾ ਮਨ ਕਹਿੰਦਾ ਵੇਖ ਫੜ ਮਾਰਿਆ ਜਾਏਗਾ। ਉਹ ਅੱਗੇ ਵੇਖਦਾ ਪਿੱਛੇ ਵੇਖਦਾ, ਚੋਰੀ ਕਰਦਾ ਕੀ ਦੇਖਦਾ, ਖੱਬੇ ਦੇਖਦਾ ਸੱਜੇ ਦੇਖਦਾ, ਮਾਫ ਕਰਨਾ Guru ਕੀ ਮੈਨੂੰ ਕੋਈ ਦੇਖ ਨਾ ਲਵੇ, ਮੈਂ ਕਿਤੇ ਪਕੜਿਆ ਨਾ ਜਾਵਾਂ, ਗਲਤ ਕੰਮ ਕਰਦਾ। ਪਰ ਉਹਦਾ ਗਲਤ ਕੰਮ ਹੈ ਇਹਦੇ ਕੋਲ ਕਰਵਾ ਕੇ ਹੀ ਛੱਡਦਾ ਹੈ। ਗਲਤ ਕੰਮ ਹੈ ਜਿਹੜਾ, ਮਾਫ ਕਰਨਾ, ਗਲਤ ਮਨ ਹੈ ਜਿਹੜਾ ਇਹਦੇ ਕੋਲ ਸ਼ੁੱਧ ਮਨ ਹੈ ਜਿਹੜਾ ਕਹਿ ਲਓ, ਮਾਫ ਕਰਨਾ, ਇਹਦੇ ਕੋਲ ਮਾੜੇ ਕੋ ਕਰਮ ਕਰਾ ਕੇ ਛੱਡਦਾ। ਮਾਫ ਕਰਨਾ, ਜਦੋਂ ਮਾੜੇ ਕਰਮ ਕਰਦਾ ਇਹ ਜੇ ਫੜਿਆ ਜਾਵੇ, ਮਾਫ ਕਰਨਾ, ਉਹ ਜਿਹੜਾ ਅਸ਼ੁੱਧ ਮਨ ਹੈ, ਮਾੜਾ ਮਨ ਹੈ, ਜਦੋਂ ਫੜਿਆ ਜਾਂਦਾ ਮਾਰ ਪੈਂਦੀ ਨਾ, ਮਾਫ ਕਰਨਾ, ਉਦੋਂ ਰੋਂਦਾ ਕਿਹੜਾ? ਉਦੋਂ ਰੋਂਦਾ ਅਹਿਸਾਸ ਕਰਦਾ ਵੀ ਮੈਂ ਗਲਤ ਕੰਮ ਕਰ ਬੈਠਾ। ਕਹੋ ਵਾਹਿਗੁਰੂ। ਉਹ ਚੰਗਾ ਕੰਮ ਕਹਿੰਦਾ, ਚੰਗਾ ਮਨ ਕਹਿੰਦਾ ਜੇ ਤੂੰ ਮਾੜਾ ਕੰਮ ਨਾ ਕਰਦਾ ਤੈਨੂੰ ਜੁੱਤੀਆਂ ਤਾਂ ਨਾ ਪੈਂਦੀਆਂ। ਕਹੋ ਵਾਹਿਗੁਰੂ, ਕਹਿ ਦਿਓ ਵਾਹਿਗੁਰੂ। ਮਨ ਹੈ ਕੋਈ, ਮਨ ਕੀ ਹੈ Khalsa ਜੀ? ਮਨ ਅਮਨ, ਮਨ ਕੀ ਸਾਥ ਸਾਡੇ ਖਿੰਡਰੇ ਖਿਆਲਾਂ ਦਾ ਨਾਂ ਹੀ ਮਨ ਹੈ। ਮਨ ਦੇ ਹੱਥ ਨਹੀਂ, ਪੈਰ ਨਹੀਂ, ਆਹੀ ਮਨ, ਹੋਰ ਕੀ ਹੈ? ਚੱਲ ਠੇਕੇ ਤੇ, ਕਹੋ ਵਾਹਿਗੁਰੂ। ਚੱਲ ਸ਼ਰਾਬ ਵਾਲੇ ਠੇਕੇ ਤੇ, ਕਹੋ ਵਾਹਿਗੁਰੂ। ਚੱਲ ਪੱਬਾਂ 'ਚ, ਇਹ ਮਾੜਾ ਮਨ ਹੈ, ਮਾਫ ਕਰਨਾ, ਚੱਲ ਚੱਲ ਉੱਥੇ ਚੱਲ, ਮਾੜੇ ਪਾਸੇ ਚੱਲ, ਕਰ ਨਿੰਦਾ, ਕਰ ਨਿੰਦਾ, ਮਾੜਾ ਮਨ ਹੈ। ਚੰਗਾ ਮਨ ਕਹਿੰਦਾ ਨਹੀਂ, ਚੱਲ Guru ਘਰ, ਕਹੋ ਵਾਹਿਗੁਰੂ। ਚੰਗਾ ਮਨ ਕਹਿੰਦਾ ਚੱਲ Guru ਘਰ, ਚੰਗਾ ਮਨ ਕਹਿੰਦਾ ਚੱਲ ਸਤਸੰਗ 'ਚ, ਚੰਗਾ ਮਨ ਕਹਿੰਦਾ ਕਰ ਅੰਮ੍ਰਿਤ ਵੇਲੇ ਉੱਠ ਕਰ ਨਿਤਨੇਮ। ਮਾੜਾ ਮਨ ਕਹਿੰਦਾ, ਅਸ਼ੁੱਧ ਮਨ ਕਹਿੰਦਾ, ਕਹਿੰਦਾ ਨਹੀਂ ਸੌਣਾ ਅੱਜ, ਅਜੇ ਸੌਣ ਦਾ ਵੇਲਾ। ਚੰਗਾ ਮਨ ਕਹਿੰਦਾ, ਮਾੜਾ ਮਨ ਕਹਿੰਦਾ ਸੌਣਾ ਸੌਣਾ, ਜੇ ਕੋਈ ਨਹੀਂ, ਕੋਈ ਗੁਆਂਢੀ ਨਹੀਂ ਜਾ ਕੇ ਤੂੰ ਸੌਣਾ, ਕੋਈ ਗੱਲ ਕੋਈ ਗੱਲ ਨਹੀਂ, ਸੌਣਾ ਸੌਣਾ, ਮਾਫ ਕਰਨਾ Guru ਕੀ ਸੰਗਤ। ਪਰ ਜਿਹੜਾ ਇਹਦਾ ਚੰਗਾ ਮਨ ਇਹਦਾ ਸਾਥ ਨਹੀਂ ਛੱਡਦਾ। ਕਹੋ ਵਾਹਿਗੁਰੂ। ਸਾਥ ਚੰਗਾ ਮਨ ਵੀ ਨਹੀਂ ਛੱਡਦਾ। ਮਾੜਾ ਮਨ ਇਹਦੀ ਬੇਇੱਜ਼ਤੀ ਕਰਾਉਂਦਾ, ਇਹਦੀ ਨਿਰਾਦਰੀ ਕਰਾਉਂਦਾ, ਪਰ ਚੰਗਾ ਮਨ ਇਹਨੂੰ ਉਦੋਂ ਵੀ ਕਹਿੰਦਾ, ਕਹਿੰਦਾ ਹੁਣ ਬੰਦਾ ਬਣ ਜਾ। ਕਹੋ ਵਾਹਿਗੁਰੂ। ਹੁਣ ਵੀ ਬੰਦਾ ਬਣ ਜਾ। ਚੰਗਾ ਮਨ ਕਹਿੰਦਾ ਹੁਣ ਬੰਦਾ ਬਣ ਜਾ, ਇਹ ਕਰਦੇ ਤੂੰ ਗਲਤ ਕੰਮ ਕੀਤਾ। ਕਿ ਕਹਿੰਦਾ ਤੂੰ ਗਲਤ ਕੰਮ ਕੀਤਾ, ਕਿਹਨੂੰ ਕਹਿੰਦਾ? ਮਾੜੇ ਮਨ ਨੂੰ ਕਹਿੰਦਾ। ਮਾੜੇ ਮਨ ਨੇ ਗਲਤ ਕੰਮ ਕੀਤਾ ਤੇ ਤੇਰਾ ਕੀ ਹਾਲ ਹੋਇਆ? ਮਾਫ ਕਰਨਾ। ਉਹ ਰਾਜੇ ਦੇ ਦੋ ਵਜ਼ੀਰ ਸਨ, ਇੱਕ ਵਜ਼ੀਰ ਬੜਾ ਵਫਾਦਾਰ ਸੀ, ਦੂਜਾ ਵਜ਼ੀਰ ਕਹਿ ਲਓ ਬੜਾ ਗਦਾਰ ਸੀ। ਗਦਾਰ ਸੀ ਜਾਂ ਮਾੜਾ ਮਨ ਗਦਾਰ ਕਹਿ ਲਓ, ਚੰਗਾ ਮਨ ਜਿਹੜਾ ਵਫਾਦਾਰ ਕਹਿ ਲਓ। ਉਹ ਜਿਹੜਾ ਗਦਾਰ ਵਜ਼ੀਰ ਸੀ ਉਹਨੇ ਕੀ ਕੀਤਾ? ਜਰਾ ਇਹ ਗੱਲਾਂ ਸਮਝਾਉਣ ਵਾਸਤੇ ਨੇ ਸਾਧ ਸੰਗਤ ਜੀ, ਮਾਫ ਕਰਨਾ, ਮਨ ਦੇ ਹੱਥ ਨਹੀਂ, ਪੈਰ ਨਹੀਂ, ਮੂੰਹ ਨਹੀਂ, ਕੰਨ ਨਹੀਂ, ਕੁਝ ਨਹੀਂ ਹੈ ਇਹਦਾ, ਇਹ ਖਿਆਲਾਂ ਦਾ, ਮਾਫ ਕਰਨਾ ਸਾਧ ਸੰਗਤ, ਇਹ ਇਹ ਖਿਆਲਾਂ ਦਾ ਹੀ ਪਸਾਰਾ, ਖਿਆਲਾਂ ਕਰਕੇ ਹੀ ਹੈ ਸਭ ਕੁਝ। Guru ਕੀ ਸੰਗਤ। ਖੈਰ ਉਹ ਜਿਹੜਾ ਮਾੜਾ ਮਨ ਸੀ, ਗਦਾਰ ਮਨ ਸੀ, ਉਹਨੇ ਕਹਿ ਲਓ Guru ਕੀ ਸੰਗਤ ਰਾਜੇ ਤੇ ਕਬਜ਼ਾ ਕਰ ਲਿਆ, ਕਬਜ਼ਾ ਕਰ ਲਿਆ। ਆਤਮਾ ਕੀ ਹੈ? ਆਤਮਾ ਰਾਜਾ, ਆਤਮਾ ਕਬਜ਼ਾ ਕੀਤਾ ਪਿਆ, ਹੋਰ ਕੀ ਹੈ? ਆ ਸ਼ਰਾਬ ਦੀ ਬੋਤਲ ਨੇ ਕਬਜ਼ਾ ਕਰ ਲਿਆ ਤੇ ਕਹੋ ਵਾਹਿਗੁਰੂ। ਮਾੜੇ ਕੰਮਾਂ ਨੇ ਤੇ ਕਬਜ਼ਾ ਕਰ ਲਿਆ, ਕਹੋ ਵਾਹਿਗੁਰੂ। Khalsa ਜੀ ਕੀ ਹਾਲ ਹੁੰਦਾ? ਸ਼ਰਾਬ ਛੱਡੀ ਫਿਰ ਪੀ ਲੈਂਦੇ ਨੇ, ਉਹ ਮਾੜਾ ਮਨ ਕਬਜ਼ਾ ਨਹੀਂ ਛੱਡਦਾ।
ਨਹੀਂ ਛੱਡਦਾ। ਉਹ ਮਾੜੇ ਮਨ ਨੇ ਕਹਿ ਲਓ, Guru ਕੀ ਸੰਗਤ ਦੋ ਵਜ਼ੀਰ ਸੀਗੇ, ਇੱਕ ਮਾੜਾ ਵਜ਼ੀਰ, ਇੱਕ ਚੰਗਾ ਵਜ਼ੀਰ। ਮਾੜੇ ਵਜ਼ੀਰ ਨੇ ਸਾਧ ਸੰਗਤ ਜੀ ਰਾਜੇ ਦੇ ਉੱਤੇ ਕਬਜ਼ਾ ਕਰ ਲਿਆ, ਰਾਜੇ ਨੂੰ ਕੈਦਖਾਨੇ 'ਚ ਪਾ ਦਿੱਤਾ। ਜਦੋਂ ਰਾਜੇ ਨੂੰ ਕੈਦਖਾਨੇ 'ਚ ਪਾ ਦਿੱਤਾ, ਆਪ ਰਾਜ ਕਰਨਾ ਸ਼ੁਰੂ ਕਰਤਾ। ਜਦੋਂ ਆਪ ਰਾਜ ਕਰਨਾ ਸ਼ੁਰੂ ਕਰਤਾ, ਹੁਣ ਮਾੜਾ ਮਨ ਰਾਜ ਚਲਾਉਂਦਾ। ਇਹ ਅਸੀਂ ਜੇ ਕਹੀਏ ਸਰੀਰ ਤੇ ਸਾਡਾ ਕੰਟਰੋਲ ਨਹੀਂ ਹੈ, ਖਿਆਲਾਂ ਤੇ ਸਾਡਾ ਕੰਟਰੋਲ ਨਹੀਂ, ਅਸੀਂ ਤੁਰੇ ਫਿਰਦੇ ਹਾਂ ਖਿਆਲਾਂ ਦੇ ਮੁਤਾਬਕ। ਕਹੋ waheguru, ਖਿਆਲਾਂ ਦੇ ਮੁਤਾਬਕ ਤੁਰੇ ਫਿਰਦੇ ਹਾਂ, ਖਿਆਲਾਂ ਦੇ ਮੁਤਾਬਕ ਤੁਰੇ ਫਿਰਦੇ ਹਾਂ। ਮਾਫ ਕਰਨਾ, ਅਸੀਂ Guru ਦੇ ਮੁਤਾਬਕ ਨਹੀਂ ਤੁਰਦੇ। ਅਸੀਂ ਮਾਫ ਕਰਨਾ ਆਤਮਾ ਦੇ ਮੁਤਾਬਕ ਨਹੀਂ ਮਿਲ ਤੁਰਦੇ। ਸਾਡੀ ਆਤਮਾ ਸਾਨੂੰ ਕੱਲ ਕੀ ਕਹਿੰਦੀ ਹੈ? ਮਨ ਤੂੰ ਜੋ ਸਰੂਪ ਹੈ ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੇ ਨਾਲ ਹੈ, ਗੁਰਮਤੀ ਹਰ ਰੰਗ ਮਾਨ। ਅਸੀਂ ਆਪਣੇ ਖਿਆਲਾਂ ਦੇ ਮੁਤਾਬਕ ਤੁਰ ਪਏ, ਕੀ ਖਸਮ ਛੋੜ ਦੂਜੇ ਲੱਗੇ ਡੁੱਬੇ ਸੇ ਵਣਜਾਰਿਆ। ਮਾਫ ਕਰਨਾ ਸਾਧ ਸੰਗਤ ਜੀ, ਸਤਿਗੁਰੂ ਹੈ ਬੋਝਤਾ ਕਿਰਲੇ ਬਿਰਲੇ ਕਿਨ ਵਿਚਾਰਿਆ। ਉਹਨੂੰ ਮਾੜੇ ਮਨ ਦਾ ਕਬਜ਼ਾ ਹੋ ਗਿਆ। ਆਹ ਕਬਜ਼ਾ ਹੈ ਆ Guru ਘਰ ਇਸ ਕਰਕੇ ਆਉਣਾ ਕਿ ਮਾੜਾ ਮਾੜੇ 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 ਖਿਆਲਾਤਾਂ ਨੇ ਜੋ ਸਾਡੇ ਮਨ ਤੇ ਕਬਜ਼ਾ ਕੀਤਾ, ਸ਼ਰਾਬ ਛੱਡੀ ਜਾਏ, ਮਾੜੇ ਕੰਮ ਛੱਡੇ ਜਾਣ, ਉਹ ਕਬਜ਼ਾ ਜਦੋਂ ਛੱਡਿਆ ਜਾਏ, ਜਦੋਂ ਸਾਧ ਸੰਗਤ ਜੀ ਸਾਨੂੰ ਕਿੰਨੀ ਖੁਸ਼ੀ ਹੁੰਦੀ। ਕਿਸੇ ਦੀ ਜ਼ਮੀਨ ਤੇ ਕਿਸੇ ਨੇ ਕਬਜ਼ਾ ਕੀਤਾ ਹੋਵੇ, ਕਿਸੇ ਦੇ ਘਰ ਤੇ ਕਬਜ਼ਾ ਕੀਤਾ ਹੋਵੇ, ਜਦੋਂ ਸਾਧ ਸੰਗਤ ਕਬਜ਼ਾ ਜ਼ਮੀਨ ਤੇ ਕਬਜ਼ਾ ਕੀਤਾ ਹੋਵੇ, ਜ਼ਮੀਨ ਜੇਕਰ ਕਬਜ਼ੇ ਵਾਲੇ ਤੋਂ ਛੁਡਾ ਲਈ ਜਾਏ, ਸਾਧ ਸੰਗਤ ਜਾਂ ਘਰ ਤੇ ਕਬਜ਼ਾ ਕਿਸੇ ਨੇ ਕੀਤਾ ਹੋਵੇ, ਜਿਹਨੇ ਕਬਜ਼ਾ ਕੀਤਾ ਹੋਵੇ ਘਰ ਛੱਡਦੇ ਸਾਨੂੰ ਕਿੰਨੀ ਕੁ ਖੁਸ਼ੀ ਹੁੰਦੀ ਹੈ। ਇਸ ਤਰ੍ਹਾਂ ਸਾਧ ਸੰਗਤ ਜੀ ਜਦੋਂ ਇਹ ਮਨ ਦਾ ਵੀ ਕਬਜ਼ਾ ਖਤਮ ਹੋ ਗਿਆ, ਫਿਰ ਤਾਂ ਇਹ ਪਰਿਪੂਰਨ waheguru ਦੀ ਅੰਸ਼ ਹੈ। ਕਹੋ ਕਬੀਰ ਇਹ ਰਾਮ ਕੀ ਅੰਸ਼, ਜਸ ਕਾਗਦ ਪੇ ਮਿਟੇ ਨ ਮਨ। ਉਹ ਮਾੜੇ ਵਜ਼ੀਰ ਨੇ ਰਾਜੇ ਨੂੰ ਕੈਦਖਾਨੇ 'ਚ ਪਾਤਾ। ਮਾੜਾ ਵਜ਼ੀਰ ਕਹਿ ਲਓ, ਗਦਾਰ ਵਜ਼ੀਰ ਕਹਿ ਲਓ, ਗਦਾਰ ਵਜ਼ੀਰ ਕਹਿ ਲਓ, ਸਾਧ ਸੰਗਤ ਜੀ ਅਸ਼ੁੱਧ ਮਨ ਦੀ ਤਰ੍ਹਾਂ ਹੈ। ਉਹ ਜਦੋਂ ਰਾਜੇ ਨੂੰ ਕੈਦਖਾਨੇ 'ਚ ਪਾਤਾ, ਰਾਜਾ ਮਾਫ ਕਰਾਉਣ ਕੈਦੀ ਹੈ। ਉਹ ਜਿਹੜਾ ਚੰਗਾ ਚੰਗਾ ਵਜ਼ੀਰ ਸੀ, ਵਫਾਦਾਰ ਵਜ਼ੀਰ ਸੀ, ਉਹ ਇਹਨੇ ਕਿੱਡਾ ਗਲਤ ਕੰਮ ਕੀਤਾ। ਦੇਖੋ ਰਾਜੇ ਨੂੰ ਕੈਦਖਾਨੇ 'ਚ ਪਾਤਾ। ਹੁਣ ਸਾਧ ਸੰਗਤ ਜੀ ਮਾਫ ਕਰਨਾ, ਉਹ ਚੰਗਾ ਵਜ਼ੀਰ ਸੋਚਦਾ, ਉਹ ਰਾਜਾ ਅੰਦਰ ਕੈਦਖਾਨੇ 'ਚ ਰੋਂਦਾ ਉਸ ਮੌਕੇ ਪਰ ਮਾੜੇ ਉਹ ਮਾੜੇ ਵਜ਼ੀਰ ਦਾ ਕਬਜ਼ਾ, ਮਾੜੇ ਵਜ਼ੀਰ ਦਾ ਰਾਜ ਤੇ ਕਬਜ਼ਾ, ਮਾੜੇ ਵਜ਼ੀਰ ਦਾ ਰਾਜ ਸੱਸ ਉਹਦਾ ਸਿੱਕਾ ਚੱਲਦਾ। ਉਸ ਮੌਕੇ Guru ਕੀ ਸੰਗਤ ਰਾਜਾ ਕੈਦਖਾਨੇ 'ਚ ਰੋਂਦਾ, ਰਾਜਾ ਕੈਦਖਾਨੇ 'ਚ ਰੋਂਦਾ। ਅੱਜ ਮੈਂ ਜਿਹੜੇ ਬੰਦੇ ਸ਼ਰਾਬਾਂ ਪੀਂਦੇ ਨੇ, Khalsa ਦੀ ਵੇਖਿਆ ਕਈ ਵਾਰੀ ਇਹ ਰੋਂਦੇ ਦੇਖੇ ਨੇ ਕਿ ਛੱਡਣਾ ਚਾਹੁੰਦੇ ਨੇ, ਛੱਡੀ ਨਹੀਂ ਜਾਂਦੀ। ਕਿਉਂ? ਕਬਜ਼ਾ ਹੋ ਗਿਆ, ਸੁਭਾਅ ਬਣ ਗਿਆ। ਇੱਕ ਵਾਰੀ ਜਿਹੋ ਜਿਹਾ ਸੁਭਾਅ ਬਣ ਜਾਏ ਉਹ ਛੱਡਣਾ ਮੁਸ਼ਕਲ ਹੋਇਆ ਕਰਦਾ ਹੈ, ਕਿਉਂਕਿ ਕਬਜ਼ਾ ਹੋ ਗਿਆ। ਹੁਣ ਰਾਜਾ ਵਿਚਾਰਾ ਰੋਂਦਾ, ਉਹ ਸ਼ੁੱਧ ਮਨ ਬੜਾ ਦੁਖੀ ਹੈ। ਜਦੋਂ ਅਸੀਂ ਗਲਤ ਕੰਮ ਕਰਦੇ ਹਾਂ, ਆਪ ਨੂੰ ਮੰਨਣਾ ਪਊਗਾ। ਕਹੋ waheguru, ਆਪ ਨੂੰ ਮੰਨਣਾ ਪਊਗਾ ਗਲਤ ਕੰਮ ਕਰਦੇ ਹਾਂ ਅਸੀਂ, ਸਾਡਾ ਜਿਹੜਾ ਸ਼ੁੱਧ ਮਨ ਹੈ ਉਹ ਅੰਦਰੋਂ ਬੜਾ ਦੁਖੀ ਹੁੰਦਾ। ਕਹੋ waheguru. ਅੱਜ ਜਿਹੜੇ ਗੁਰਮੁਖ ਜਨ ਸਵੇਰੇ ਜਾਗਦੇ ਨੇ ਅੰਮ੍ਰਿਤ ਵੇਲੇ, ਥੋੜ੍ਹੇ ਜਿਹੇ ਲੇਟ ਹੋ ਜਾਣ, ਹੈਂ, ਉਹ ਸੂਰਜ ਨਿਕਲ ਗਿਆ, ਅੰਦਰੋਂ ਸ਼ੁੱਧ ਮਨ ਰੋਂਦਾ। ਰੋਂਦਾ ਨਹੀਂ? ਕਹੋ waheguru. ਉਹ ਰੋਂਦਾ ਨਹੀਂ?
ਆ ਦੇਖੋ, ਮਨ ਨੂੰ ਰਿਅਲਾਈਜ਼ ਕਰੋ, ਮਨ ਕੀ ਹੈ? ਉਹ ਸ਼ੁੱਧ ਮਨ ਰੋਂਦਾ ਨਹੀਂ, ਓਹੋ ਤੇਰਾ ਤਾਂ ਹਮ ਨਿਤਨੇਮ ਕਰਨ ਦਾ ਸਮਾਂ ਸੀ ਓਏ, ਤੂੰ ਸੌਂ ਕੇ ਰਾਤ ਕੱਢਤੀ, ਉਹ ਤੂੰ ਜਾਗਿਆ ਹੀ ਨਹੀਂ, ਅੱਜ ਤੇਰਾ ਨਿਤਨੇਮ ਰਹਿ ਗਿਆ। ਕੋਈ ਡਿਊਟੀ ਤੇ ਜਾਣਾ ਹੋਵੇ ਕਿਸੇ ਸੱਜਣ ਨੇ, ਮਾਫ ਕਰਨਾ Guru, ਕਿਸੇ ਲੇਟ ਹੋ ਜਾਏ, ਜਦ ਅੱਖ ਖੁੱਲਦੀ ਉਹਨੂੰ ਬੜਾ ਦੁੱਖ ਹੁੰਦਾ। ਉਹਦਾ ਸ਼ੁੱਧ ਮਨ ਹੈ, ਉਹ ਕਹਿੰਦਾ ਦੇਖ ਤੂੰ ਡਿਊਟੀ ਤੋਂ ਲੇਟ ਹੋ ਗਿਆ, ਰਸਤੇ 'ਚ ਪਛਤਾਉਂਦਾ ਜਾਂਦਾ, ਪਸ਼ਚਾਤਾਪ ਕਰਦਾ। ਕਹੋ ਵਾਹਿਗੁਰੂ।
ਸ਼ੁੱਧ ਮਨ ਇਹਦੀ ਥਾਂ ਹਰ ਥਾਂ ਮਦਦ ਕਰਦਾ। ਸ਼ੁੱਧ ਮਨ ਇਹਦੀ ਹਰ ਥਾਂ ਮਦਦ ਕਰਦਾ, ਜਿਹੜਾ ਅਸ਼ੁੱਧ ਮਨ ਹੈ ਇਹਦੀ ਹਰ ਥਾਂ ਬੇਇੱਜ਼ਤੀ ਕਰਾਉਂਦਾ। ਕਹੋ ਵਾਹਿਗੁਰੂ। ਇਹਦੀ ਹਰ ਥਾਂ ਬੇਇੱਜ਼ਤੀ ਕਰਾ, ਇਹ ਨਹੀਂ ਹੈ ਮਾਫ ਕਰਨਾ ਜਿਵੇਂ ਬਿਜਲੀ ਦੀਆਂ ਦੋ ਤਾਰਾਂ ਨੇ, ਨੈਗੇਟਿਵ ਪੋਜ਼ਿਟਿਵ, ਮਾਫ ਕਰਨਾ Guru ਕਿਸੇ ਦੋਵੇਂ ਤਾਰਾਂ ਕੰਮ ਕਰਦੀਆਂ ਨੇ, ਮਨ ਦੋਵੇਂ ਕੰਮ ਕਰ ਰਹੇ ਨੇ। ਮਨ ਚੰਗਾ ਵੀ ਕੰਮ ਕਰ ਰਿਹਾ, ਮਨ ਮਾੜਾ ਵੀ ਕੰਮ ਕਰ ਰਿਹਾ। ਮਾੜਾ ਕੰਮ ਕਹਿੰਦਾ ਕਰ ਲੈ ਕਰ ਲੈ ਕਰ ਲੈ, ਮਾੜਾ ਬੁਰੇ ਕੰਮ ਕੋ ਉੱਠ ਖਲੋਇਆ। ਉਹ ਚੰਗਾ ਮਨ ਕਹਿੰਦਾ ਸੁਣ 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 ਸੁਣ, ਮਾਰਿਆ ਜਾਏਗਾ ਮਾਰਿਆ ਜਾਏਗਾ। ਮਾਫ ਕਰਨਾ Guru ਕੀ ਸੰਗਤ, ਪਾਣੀ ਗਹਿਰਾ ਹੋਵੇ ਤੇਰੀ ਪਾਰ ਹੋਣ ਲੱਗਦਾ, ਨਹੀਂ ਮੈਂ ਪਾਰ ਹੋ ਜਾਣਾ। ਮਾ ਚੰਗਾ ਮਨ ਕਹਿੰਦਾ ਉਹ ਡੁੱਬ ਨਾ ਜਾਈਂ, ਕਹੋ ਵਾਹਿਗੁਰੂ, ਡੁੱਬ ਨਾ ਜਾਈਂ, ਪਾਣੀ ਜ਼ਿਆਦਾ ਹੈ, ਡੁੱਬ ਨਾ ਜਾਈਂ, ਵਿਚਾਰ ਕੇ ਚੱਲੀ। ਮਾਫ ਕਰ Guru ਕਿਸੇ ਨੂੰ ਬਿਜਲੀ ਦਾ ਕੋਈ ਕੰਮ ਕਰਦਾ, ਕਈ ਵਾਰੀ ਕੰਮ ਕਰਨ ਲੱਗਦਾ, ਤਾਰ ਨੰਗੀ ਹੁੰਦੀ, ਡਰਦਾ। ਉਹ ਜਿਹੜਾ ਚੰਗਾ ਮਨ ਕਹਿੰਦਾ ਵੇਖ ਕੇ ਇਹਨੂੰ ਹਰ ਥਾਂ ਤੇ ਚੰਗਾ ਮਨ ਇਹਦੀ ਇਮਦਾਦ ਕਰ ਰਿਹਾ। ਇਹਨੇ ਚੰਗੇ ਮਨ ਦੇ ਪਿੱਛੇ ਲੱਗਣਾ, ਮਾੜੇ ਮਨ ਦੇ ਪਿੱਛੇ ਨਹੀਂ ਲੱਗਣਾ। ਹੁਣ ਸਭ ਰਾਜੇ ਨੂੰ ਕਰ ਲਿਆ ਕੈਦੀ, ਕਿੰਨੇ ਗਦਾਰ ਵਜ਼ੀਰ ਨੇ। ਹੁਣ ਉਹ ਜਿਹੜਾ ਵਫਾਦਾਰ ਵਜ਼ੀਰ ਸੀ, ਕਹਿ ਲੋ ਚੰਗਾ ਮਨ, ਉਹ ਵਿਚਾਰਾ ਰਾਜਾ ਰੋਂਦਾ, ਮਾਫ ਕਰ ਰਾਜਾ ਰੋਂਦਾ, ਰਾਜ ਰਾਜੇ ਨੂੰ ਕੈਦੀ ਪਾ ਲਿਆ। ਸਾਡੀ ਆਤਮਾ ਕੁਰਲਾ ਰਹੀ ਹੈ ਸਾਰਿਆਂ ਦੀ। ਜੀਉ ਤਬ ਤਹ ਬਾਰੰਬਾਰ, ਤਬ ਤਬ ਖਵੇ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜੀਉ ਪੱਕਾ ਰੋਗੀ ਬਿਲਲਾਏ। ਜਿਵੇਂ ਕੋਹੜ ਦਾ ਮਰੀਜ਼ ਬਿਲਲਾਉਂਦਾ ਨਾ, Khalsa ਦੀ ਕੁਰਲਾਉਂਦਾ, ਇਵੇਂ ਆਤਮਾ ਵਾਹਿਗੁਰੂ ਦੇ ਨਾਮ ਤੋਂ ਬਿਨਾਂ ਕੁਰਲਾ ਰਹੀ ਹੈ, ਕਿਉਂਕਿ ਇਹ ਅੰਸ਼ ਸੀ ਵਾਹਿਗੁਰੂ ਦੀ, ਮਾਫ ਕਰਨ ਆਤਮਾ ਵਾਹਿਗੁਰੂ ਦੀ ਅੰਸ਼ ਸੀ, ਵਾਹਿਗੁਰੂ ਦਾ ਪੁੱਤਰ ਸੀ, ਤੇ ਅਧੀ ਇਹ ਆਜ਼ਾਦ ਸੀ, ਇਹ ਫ੍ਰੀ ਸੀ। ਇਹ ਗੁਲਾਮ ਕਿਹਦੇ ਹੋ ਗਿਆ? ਇਹ ਮਾੜੇ ਮਨ ਦੇ ਗੁਲਾਮ ਹੋ ਗਿਆ। ਮਾੜੇ ਮਨ ਦੇ ਗੁਲਾਮ ਹੋਣ ਕਰਕੇ ਸਾਡੀ ਆਤਮਾ ਜਿਹੜੀ ਉਹ ਕੁਰਲਾਉਂਦੀ। ਤੇ ਦੇਖਿਆ ਨਾ, ਜੀਉ ਤਪਤ ਹੈ ਬਾਰੰਬਾਰ, ਤਬ ਤਬ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ, ਜੀਉ ਪੱਕਾ ਰੋਗੀ ਬਿਲਲਾਏ। ਮਾਫ ਕਰਨਾ Guru ਕੀ ਆਤਮਾ ਕੁਰਲਾ ਰਹੀ। ਉਹ ਜਿਹੜਾ ਚੰਗਾ ਮਨ ਹੈ, ਸ਼ੁੱਧ ਮਨ ਹੈ, ਉਹ ਇਧਰ ਸਾਧ ਸੰਗਤ ਜੀ ਜਿਹੜਾ ਚੰਗਾ ਵਜ਼ੀਰ ਕਹਿ ਲਓ, ਚੰਗਾ ਵਜ਼ੀਰ ਸ਼ੁੱਧ ਮਨ ਦੀ ਤਰ੍ਹਾਂ, ਚੰਗਾ ਵਜ਼ੀਰ ਅਸ਼ੁੱਧ ਮਨ ਨੂੰ ਕਹਿੰਦਾ ਕੋਈ ਨਹੀਂ ਮਿੱਤਰਾ, ਤੂੰ ਭਾਵੇਂ ਰਾਜੇ ਨੂੰ ਕੈਦਖਾਨੇ ਚ ਪਾ ਲਿਆ, ਪਰ ਯਾਦ ਰੱਖੀ। ਉਹ ਕਹਿੰਦਾ ਯਾਦ ਰੱਖੀ, ਸ਼ੁੱਧ ਮਾਫ ਕਰਨਾ ਚੰਗਾ ਵਜ਼ੀਰ ਕਹਿੰਦਾ, ਜਿਵੇਂ ਚੰਗਾ ਵਜ਼ੀਰ ਕਹਿੰਦਾ ਇਵੇਂ ਚੰਗਾ ਮਨ ਮਾੜੇ ਮਨ ਨੂੰ ਕਹਿੰਦਾ, ਕਹਿੰਦਾ ਮਿੱਤਰਾ ਯਾਦ ਰੱਖੀ, ਜੇ ਕਦੀ ਕੋਈ ਸਮਾਂ ਆਇਆ ਤੇ ਕਹਿ ਦਿਓ ਵਾਹਿਗੁਰੂ। ਉਹ ਚੰਗਾ ਵਜ਼ੀਰ ਕਿਹਨੂੰ ਕਹਿ ਰਿਹਾ? ਮਾੜੇ ਵਜ਼ੀਰ ਨੂੰ ਕਹਿ ਰਿਹਾ। ਕਹਿੰਦਾ ਤੂੰ ਗਦਾਰ ਹੋ ਗਿਆ, ਮਾਫ ਕਰਨਾ, ਤੂੰ ਰਾਜੇ ਦਾ ਵਜ਼ੀਰ ਹੋ ਕੇ ਰਾਜੇ ਨੂੰ ਕੈਦਖਾਨੇ 'ਚ ਪਾ ਲਿਆ। ਉਹ ਚੰਗਾ ਵਜ਼ੀਰ ਕਹਿੰਦਾ ਮਿੱਤਰਾ ਕਦੀ ਕੋਈ ਸਮਾਂ ਆਇਆ ਤਾਂ ਇੱਕ ਦਿਨ ਮੈਂ ਰਾਜੇ ਨੂੰ ਬਰੀ ਕਰਵਾ ਕੇ ਰਹਾਂਗਾ ਹੀ ਰਹਾਂਗਾ, ਇੱਕ ਦਿਨ ਮੈਂ ਰਾਜੇ ਨੂੰ ਬਰੀ ਕਰਵਾਉਣਾ ਹੀ ਕਰਵਾਉਣਾ। ਉਹ ਚੰਗਾ ਮਨ ਕੀ ਕਹਿੰਦਾ? ਉਹ ਚੰਗਾ ਮਨ ਕੀ ਕਰਦਾ? ਕਹੋ ਵਾਹਿਗੁਰੂ। ਉਹ ਮਾਫ ਕਰਨਾ, ਉਹ ਚੰਗਾ ਵਜ਼ੀਰ ਕੀ ਕਰਦਾ? ਉਹ ਮਾੜੇ ਵਜ਼ੀਰ ਨੂੰ ਕਹਿੰਦਾ ਕਿ ਮੈਂ ਰਾਜੇ ਨੂੰ ਬਰੀ ਕਰਾਉਣਾ। ਕਹੋ ਵਾਹਿਗੁਰੂ।
ਉਹ ਕਹਿੰਦਾ ਕਿ ਮੈਂ ਰਾਜੇ ਨੂੰ ਬਰੀ ਕਰਾਉਣਾ, ਰਾਜੇ ਨੂੰ ਬਰੀ ਕਰਾ ਕੇ ਰਹਾਂਗਾ। ਹੁਣ ਉਹ ਵਜ਼ੀਰ ਜਿਹੜਾ ਮਾੜਾ ਵਜ਼ੀਰ, ਉਹਦੇ ਕੋਲ ਫੌਜਾਂ ਨੇ, ਉਹਦੇ ਕੋਲ ਰਾਜ, ਉਹਨੇ ਰਾਜ ਤੇ ਕਬਜ਼ਾ ਕੀਤਾ ਹੋਇਆ, ਉਹਦੇ ਕੋਲ ਖਜ਼ਾਨੇ ਨੇ, ਉਹਦੇ ਕੋਲ ਦੌਲਤਾਂ ਨੇ। ਮੁੱਕਦੀ ਗੱਲ ਕੀ, ਜਿਹੜਾ ਅਸਲੀ ਰਾਜਾ ਉਹਦੇ ਸਾਰੇ ਰਾਜ ਤੇ ਕਬਜ਼ਾ ਕੀਤਾ। ਪਰ ਹੁਣ ਜਿਹੜਾ ਸ਼ੁੱਧ, ਅਹ, ਚੰਗਾ ਵਜ਼ੀਰ ਹੈ, ਵਫਾਦਾਰ ਵਜ਼ੀਰ ਹੈ, ਉਹਦੇ ਕੋਲ ਮੁਕਾਬਲਾ ਕਰਨ ਵਾਸਤੇ Khalsa ਜੀ ਮਾੜੇ ਵਜ਼ੀਰ ਦਾ ਮੁਕਾਬਲਾ ਕਰਨ ਵਾਸਤੇ ਚੰਗੇ ਵਜ਼ੀਰ ਦੇ ਕੋਲ ਕੁਝ ਨਹੀਂ, ਫੌਜ ਨਹੀਂ, ਕੁਝ ਨਹੀਂ। ਉਹਨੇ ਕੀ ਕੀਤਾ ਫਿਰ? ਮਾਫ ਕਰਨਾ Guru ਕੀ ਸੰਗਤ, ਉਹਨੇ ਫਿਰ ਕੀ ਕੀਤਾ? ਚੰਗੇ ਵਜ਼ੀਰ ਨੇ ਕੀ ਕੀਤਾ? ਉਹ ਫਿਰ ਗੁਆਂਢੀ ਰਾਜੇ ਦੇ ਕੋਲ ਗਿਆ। ਕਹੋ ਵਾਹਿਗੁਰੂ। ਉਹ ਗੁਆਂਢੀ ਰਾਜੇ ਦੇ ਕੋਲ ਗਿਆ। ਗੁਆਂਢੀ ਰਾਜੇ ਦੇ ਕੋਲ ਜਾ ਕੇ ਨਾ ਉਹਨੇ ਸਾਰੀ ਗੁਆਂਢੀ ਰਾਜੇ ਨੂੰ ਗੱਲਬਾਤ ਦੱਸੀ, ਦੇਖੋ ਸਰਕਾਰ, ਆ ਮੇਰੇ ਆ ਮੈਂ ਤੇ ਮੇਰੇ ਨਾਲ ਇੱਕ ਵਜ਼ੀਰ ਸੀ, ਉਹ ਵਜ਼ੀਰ ਗਦਾਰ ਹੋ ਗਿਆ। ਉਹ ਵਜ਼ੀਰ ਰਾਜੇ ਦਾ ਵਜ਼ੀਰ ਸੀ। ਉਹਨੇ ਕੀ ਕੀਤਾ? ਮਾਫ ਕਰਨਾ, ਰਾਜੇ ਨੂੰ ਕੈਦਖਾਨੇ 'ਚ ਪਾ ਦਿੱਤਾ। ਰਾਜੇ ਦੇ ਕੈਦ ਤੇ ਰਾਜੇ ਦੇ ਰਾਜ ਤੇ ਕਬਜ਼ਾ ਕਰ ਲਿਆ। ਮੇਰੀ ਮਦਦ ਕਰੋ। ਦੂਸਰੇ ਮੁਲਕ ਦੇ ਰਾਜੇ ਨੂੰ ਚੰਗਾ, ਮਾਫ ਕਰ, ਚੰਗਾ ਵਜ਼ੀਰ ਕਹਿੰਦਾ, ਜੇਕਰ ਤੁਹਾਡਾ ਕੋਈ ਵਜ਼ੀਰ ਤੁਹਾਨੂੰ ਕੈਦਖਾਨੇ ਵਿੱਚ ਪਾ ਲਵੇ ਤੇ ਦੱਸੋ ਫਿਰ ਉਹਦਾ ਉਹਦਾ ਹਸ਼ਰ ਕੀ ਹੋਵੇ? ਰਾਜਾ ਕਹਿੰਦਾ ਗੱਲ ਤਾਂ ਠੀਕ ਹੈ, ਮਾੜਾ ਹਸ਼ਰ ਹੋਵੇਗਾ। ਜੇ ਮੈਂ ਕੈਦ ਕੈਦਖਾਨੇ 'ਚ ਮੇਰਾ ਵਜ਼ੀਰ ਮੈਨੂੰ ਪਾ ਕੇ ਰਾਜ ਕਰਨਾ ਸ਼ੁਰੂ ਕਰ ਦੇਵੇ, ਰਾਜ ਤਾਂ ਮੇਰਾ। ਉਹਨੇ ਆਖਿਆ ਮਹਾਰਾਜ ਆਪਣੇ ਗੁਆਂਢੀ ਰਾਜੇ ਵੱਲ ਵੇਖੋ। ਮਾਫ ਕਰਨਾ Guru ਕੀ ਸੰਗਤ, ਇਹ ਤੇ ਧਿਆਨ ਦੇਣਾ ਪਵੇਗਾ, ਇਹ ਜਿਹੜਾ ਧਿਆਨ ਦੇਣਾ ਪਵੇਗਾ। ਕਹਿੰਦਾ ਵੀ ਗੁਆਂਢੀ ਆਪਣੇ ਰਾਜੇ ਵੱਲ ਵੇਖੋ, ਮਾਫ ਕਰਨਾ, ਉਹਦੇ ਮਾੜੇ ਵਜ਼ੀਰ ਨੇ ਰਾਜੇ ਨੂੰ ਕੈਦਖਾਨੇ 'ਚ ਪਾ ਦਿੱਤਾ ਤੇ ਆਪ ਰਾਜਾ ਬਣ ਗਿਆ। ਉਹ ਫਿਰ ਕੀ ਕੀਤਾ? ਚੰਗੇ ਵਜ਼ੀਰ ਨੇ ਗੁਆਂਢੀ ਰਾਜੇ ਦੀ ਮਦਦ ਲੈ ਕੇ Khalsa ਦੀ ਮਾੜੇ ਵਜ਼ੀਰ ਤੇ ਚੜ੍ਹਾਈ ਕੀਤੀ, ਉਹ ਮੈਦਾਨੇ ਜੰਗ 'ਚ ਮਾਰਿਆ ਗਿਆ। ਰਾਜੇ ਨੂੰ ਬਰੀ ਕਰਵਾ ਦਿੱਤਾ। ਮਾਫ ਕਰਨਾ Guru ਕੀ ਸੰਗਤ, ਰਾਜੇ ਨੂੰ ਬਰੀ ਕਰਵਾ ਦਿੱਤਾ। ਫਿਰ ਰਾਜਾ, ਮਾਫ ਕਰਨਾ, ਰਾਜੇ ਨੇ ਫਿਰ ਉਹ ਚੰਗੇ ਮਨ ਨੂੰ ਬੜਾ, ਚੰਗੇ ਵਜ਼ੀਰ ਨੂੰ ਬੜਾ ਪਿਆਰ ਕੀਤਾ ਵੀ ਤੂੰ ਬੜਾ ਵਫਾਦਾਰ ਹੈ। ਇਹ ਸੀ ਦ੍ਰਿਸ਼ਟਾਂਤ ਦਾ। ਦ੍ਰਿਸ਼ਟਾਂਤ ਕੀ ਹੈ? ਜਿਵੇਂ ਉਹ ਚੰਗਾ ਵਜ਼ੀਰ, ਜਿਵੇਂ ਚੰਗਾ ਵਜ਼ੀਰ ਗੁਆਂਢੀ ਰਾਜੇ ਕੋਲ ਗਿਆ, ਉਹਨੇ ਜਾ ਕੇ ਫਰਿਆਦ ਕੀਤੀ, ਮਹਾਰਾਜ ਮੇਰੀ ਕੋਈ ਮਦਦ ਕਰੋ। ਕੀ ਕੀ ਮਦਦ ਕਰੋ? ਕਿ ਮੇਰੇ ਮੇਰੇ ਤੁਹਾਡੇ ਨਾਲ ਦਾ ਜੋ ਰਾਜ ਲੱਗਦਾ ਹੈ, ਇਹਦੇ ਤੁਹਾਡੇ ਨਾਲ ਦਾ ਜੋ ਰਾਜ ਲੱਗਦਾ ਹੈ, ਇਸੇ ਦੇ ਰਾਜੇ ਨੂੰ ਮੇਰੇ ਨਾਲ ਦੇ ਇੱਕ ਮਾੜੇ ਵਜ਼ੀਰ ਨੇ ਕੈਦਖਾਨੇ 'ਚ ਪਾ ਕੇ ਆਪ ਰਾਜਾ ਬਣ ਬੈਠਾ, ਮੇਰੀ ਮਦਦ ਕਰੋ, ਮੈਂ ਚਾਹੁੰਦਾ ਉਸ ਰਾਜੇ ਨੂੰ ਬਰੀ ਕਰਾਵਾਂ। ਇਹ Khalsa ਜੀ ਜਿਵੇਂ ਉਹ ਚੰਗਾ ਵਜ਼ੀਰ ਰਾਜੇ ਕੋਲ ਗਿਆ, ਇਸ ਤਰ੍ਹਾਂ ਮਾੜਾ ਮਨ ਕਿੱਥੇ ਲੈ ਕੇ ਜਾਂਦਾ? ਮਾੜਾ ਮਨ ਸੀ, ਉਹਨੇ ਰਾਜੇ ਨੂੰ ਕੈਦਖਾਨੇ 'ਚ ਪਾ ਦਿੱਤਾ, ਰਾਜੇ ਦੇ ਰਾਜ ਤੇ ਕਬਜ਼ਾ ਕਰ ਲਿਆ। ਜਿਹੜਾ ਮਾਫ ਕਰਨਾ ਮਾੜਾ ਮਨ ਹੈ, ਜਿਵੇਂ ਮਾੜੇ ਵਜ਼ੀਰ ਨੇ ਰਾਜੇ ਦੇ ਰਾਜ ਤੇ ਕਬਜ਼ਾ ਕਰ ਲਿਆ, ਇਸ ਤਰ੍ਹਾਂ ਮਾੜੇ ਮਨ ਨੇ ਸੱਸ ਇਹਦੇ ਜੀਵਨ ਤੇ ਕਬਜ਼ਾ ਕਰ ਲਿਆ। ਪਰ ਚੰਗਾ ਮਨ ਇਹ ਤੜਫਦਾ ਰਿਹਾ, ਇਹ ਕਲਪਦਾ ਰਿਹਾ। ਚੰਗਾ ਮਨ ਮਾੜੇ ਮਨ ਨੂੰ ਕਹਿੰਦਾ, ਮਿੱਤਰਾ ਯਾਦ ਰੱਖੀ, ਜੇ ਕਦੇ ਮੈਨੂੰ ਕਿਸੇ ਮਹਾਂਪੁਰਖ ਦੀ ਸੰਗਤ ਮਿਲ ਗਈ, ਇੱਕ ਵਾਰੀ ਤੇਰੇ ਤੇ ਫਤਿਹ ਜ਼ਰੂਰ ਪਾਊਂਗਾ। Khalsa ਜੀ ਕਹਿ ਦਿਓ ਮੈਂ। ਇਹ ਫਿਰ ਚੰਗਾ ਮਨ ਆਇਆ, ਚੰਗਾ ਮਨ ਇਹਨੂੰ ਕਿੱਥੇ ਲੈ ਕੇ ਆਇਆ? ਚੰਗਾ ਮਨ ਇਹਨੂੰ Guru ਚਰਨਾਂ 'ਚ ਲੈ ਕੇ ਆਇਆ। ਕਹੋ ਵੈਸੇ ਚੰਗਾ ਮਨ ਇਹਨੂੰ Guru ਚਰਨਾਂ 'ਚ ਲਾ ਕੇ ਆਇਆ। ਜਦ ਇਹਨੇ ਚੰਗੇ ਮਨ ਨੇ ਗੱਲ ਸੁਣੀ, ਮਾਫ ਕਰਨਾ, Guru ਦੀ ਗੱਲ ਸੁਣੀ, ਤੀਰਥ ਨਾਵਾਂ ਜੇ ਤੁਸ ਭਾਵਾ ਵਿਣ ਭਾਵੇ ਭਾਣੇ ਕੇ ਨਾਏ ਕਰੀ, ਜੇਤੀ ਸਿਰਠ ਉਪਾਈ ਵੇਖਾਂ ਵਿਣ ਕਰਮਾਂ ਕੇ ਮਿਲੈ ਲਈ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਫਿਰ ਚੰਗੇ ਮਨ ਨੇ Guru ਦੀ ਗੱਲ ਸੁਣੀ, ਚੰਗੇ ਮਨ ਨੇ Guru ਦੀ ਗੱਲ ਸੁਣੀ, ਮਾੜਾ ਮਨ ਇਕੱਲਾ ਰਹਿ ਗਿਆ। ਜਿਵੇਂ ਉਹ ਚੰਗਾ ਵਜ਼ੀਰ ਗੁਆਂਢੀ ਰਾਜੇ ਕੋਲ ਗਿਆ, ਇੱਕ ਵਜ਼ੀਰ ਸੀ, ਦੂਜਾ ਗੁਆਂਢੀ ਰਾਜਾ ਉਹਦੇ ਨਾਲ ਸੀ। ਇਸ ਤਰ੍ਹਾਂ ਜਿਹੜਾ ਮਾੜਾ ਮਨ ਮਾੜਾ ਵਜ਼ੀਰ ਸੀ ਉਹ ਇਕੱਲਾ ਸੀ, ਇੱਧਰ ਜਿਹੜਾ ਚੰਗਾ ਵਜ਼ੀਰ ਸੀ ਇੱਕ ਆਪ ਸੀ, ਇੱਕ ਗੁਆਂਢੀ ਰਾਜਾ ਉਹਦੇ ਨਾਲ ਸੀ। ਇਸ ਤਰ੍ਹਾਂ ਜਦੋਂ ਚੰਗਾ ਮਨ ਇਹਨੂੰ Guru ਚਰਨਾਂ ਵਿੱਚ ਲੈ ਕੇ ਆਇਆ, ਇੱਕ ਇਹ ਆਪ ਸੀ ਤੇ ਦੂਜੀ ਇਹਦੇ ਤੇ ਫਿਰ Guru ਦੀ ਕਿਰਪਾ ਹੋ ਗਈ। ਜਿੱਤੇ ਪੰਜ ਬਰਾਈ ਆ, ਬੱਲੇ ਬੱਲੇ ਬੱਲੇ। ਜਿਵੇਂ ਪਹਿਲਵਾਨ ਖਾੜਿਆਂ ਵਿੱਚ ਨਿਕਲਦੇ ਨੇ, ਘਰ ਵਿੱਚ ਕੀ ਕਰਦੇ ਨੇ, ਖੁਰਾਕਾਂ ਖਾਧੀਆਂ ਹੁੰਦੀਆਂ ਨੇ, ਮਾਲਸ਼ਾਂ ਕੀਤੀਆਂ ਹੁੰਦੀਆਂ ਨੇ, ਹੱਡ ਭੰਨ ਕੇ ਸਰੀਰ ਕਮਾਇਆ ਹੁੰਦਾ, ਫਿਰ ਅਖਾੜਿਆਂ 'ਚ ਨਿਕਲਦੇ ਨੇ, ਅਖਾੜਿਆਂ 'ਚ ਕਹੋ ਵਾਹਿਗੁਰੂ, ਫਿਰ ਅਖਾੜਿਆਂ 'ਚ ਨਿਕਲਦੇ ਨੇ। ਇਸ ਤਰ੍ਹਾਂ ਫਿਰ ਸਾਧ ਸੰਗਤ ਜੀ ਜਦ ਆਇਆ Guru ਦੀ ਸ਼ਰਨ ਵਿੱਚ, ਮਾਫ ਕਰਨਾ, ਫਿਰ ਜਿੱਤੇ ਪੰਜ ਮਰਾਈ ਆ, ਇਹ ਪੰਜੇ ਜਿੱਤ ਲਏ। ਕਿਵੇਂ ਉਹ ਜਿੱਤ ਲਿਆ? ਗੁਰ ਥਾਪੀ ਦਿੱਤੀ ਕੰਡ 'ਚ ਹੀ। ਪਹਿਲਵਾਨ ਜਿਵੇਂ ਅਖਾੜਿਆਂ 'ਚ ਨਿਕਲਦੇ ਨੇ ਤੇ ਇਹਨਾਂ ਦੇ ਉਸਤਾਦ ਨੇ ਜਿਹੜੇ, ਹੈਂ, ਆਪਾਂ ਦੇਖਦੇ ਹਾਂ ਪਹਿਲਵਾਨ ਆਪਣੇ ਉਸਤਾਦ ਦੇ ਪੈਰੀ ਹੱਥ ਲਾ ਕੇ ਕਹੋ ਵਾਹਿਗੁਰੂ, ਉਹ ਕਹਿ ਦਿਓ ਵਾਹਿਗੁਰੂ, ਉਹ ਫਿਰ ਕਹਿ ਦਿਓ ਵਾਹਿਗੁਰੂ। ਜਿਵੇਂ ਉਹ ਚੰਗੇ ਤਗੜੇ ਪਹਿਲਵਾਨ ਆਪਣੇ ਉਸਤਾਦ ਦੇ ਪੈਰੀ ਹੱਥ ਲਾ ਕੇ ਫਿਰ ਅਖਾੜੇ 'ਚ ਨਿਕਲਦੇ ਨੇ, ਇਵੇਂ Guru ਕਾ ਸਿੱਖ Guru ਚਰਨਾਂ ਵਿੱਚ ਸਿਰ ਰੱਖ ਕੇ ਫਿਰ ਮਨ ਨਾਲ ਜਿੱਤਣ ਵਾਸਤੇ, ਮਨ ਨਾਲ ਲੜਨ ਵਾਸਤੇ ਅੰਮ੍ਰਿਤ ਵੇਲੇ ਜਾਗਦਾ। ਕਹਿ ਦਿਓ ਵਾਹਿਗੁਰੂ। ਹੈਂ, ਇਹਦੇ ਇਹ ਫਿਰ ਦੋ ਹੋ ਗਏ, ਇੱਕ Guru ਦੀ ਕਿਰਪਾ ਨਾਲ ਹੋ ਗਈ। ਚੰਗਾ ਮਨ Guru ਚਰਨਾਂ ਵਿੱਚ ਬਾਣੀ ਆਉਂਦੀ, ਕੋਈ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ, ਜੈ ਜਾਈਏ ਤਾ ਸਹੇਲੇ, ਕਰ ਕਿਰਪਾ ਪ੍ਰਭ ਮੇਲੇ, ਹਰ ਗੁਣ ਗਾਵੋ ਸਦਾ ਸੁਭਾਈ, ਮਨ ਚੰਦਰ ਸਗਲੇ ਫਲ ਪਾਵੋ, ਜੀ ਕਾ ਸੰਗ ਸਹਾਈ, ਰਹੋ ਨਰਾਇਣ ਪ੍ਰਾਣ ਆਧਾਰਾ, ਹਮ ਸੰਤ ਜਨਾ ਰੇ ਨਾਰਾ, ਪਤ ਪੁਨੀਤ ਕਰ ਲੀਨੇ, ਕਰ ਕਿਰਪਾ ਹਰ ਜਸ ਦੀਨੇ, ਪਾਰ ਬ੍ਰਹਮ ਕਰੇ ਪ੍ਰਤਪਾਲਾ, ਸਦ ਜੀ ਸੰਗ ਰਖਵਾਲਾ, ਹਰ ਦਿਨ ਰਹਿਣ Kirtan ਗਾਈਏ ਦਿਨ ਰਾਤ, ਬੱਲ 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 ਬੱਲ। ਮਾਝੇ ਮੈਦਾਨੇ ਜੰਗ ਦੇ ਵਿੱਚ Khalsa ਦੀ ਮਾਫ ਕਰਨਾ, ਆ ਕਦੇ ਸਮਾਂ ਬਣਿਆ ਤੇ ਅਰਥ ਕਰਾਂਗੇ। ਆਹ ਕਬੀਰ ਨੇ ਤਾਂ ਕੋਈ ਜੰਗ ਨਹੀਂ ਲੜਿਆ, ਕਹਦੇ ਵਾਹਿਗੁਰੂ, ਕਬੀਰ ਨੇ ਜੰਗ ਨਹੀਂ ਲੜਿਆ, ਪਰ ਕਬੀਰ ਕਹਿੰਦਾ ਸੂਰਾ ਸੋ ਪਹਿਚਾਨੀਐ, ਕਹਿੰਦਾ ਜੋ ਲੜੇ ਦੀਨ ਕੇ, ਉਹ ਬਾਣੀ ਕਬੀਰ Sahib ਦੀ ਏ, ਉਹ ਬਾਣੀ ਕਬੀਰ Sahib ਦੀ, ਕਬੀਰ Sahib ਦੀ ਕੀ ਕਹਿੰਦੇ ਨੇ ਕਬੀਰ ਸੂ ਕੀ ਕਹਿੰਦੇ ਨੇ, ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ, ਆਪਣਾ ਹੱਕ ਨਹੀਂ ਛੱਡਦਾ। ਇਹ ਫਿਰ ਜਿਹੜਾ ਚੰਗਾ ਮਨ ਕਹਿੰਦਾ ਛੱਡੂਗਾ ਮਾਰ ਕੇ ਤੈਨੂੰ, ਕਹੋ ਹੈ ਪੁਰਜਾ ਪੁਰਜਾ ਕੱਟ ਮਰੇ ਤੂੰ, ਭਾਵ ਕੀ ਆਪਣੀ ਜ਼ਿੰਦਗੀ ਦਾ ਸਕਿੰਟ ਸਕਿੰਟ ਦੇ ਕਈ ਅਰਥ ਨਿਕਲਦੇ ਨੇ। ਕਹੋ ਵਾਹਿਗੁਰੂ, ਆਪਣੀ ਜ਼ਿੰਦਗੀ ਦਾ ਸਕਿੰਟ ਸਕਿੰਟ ਜੀਵਨ ਦਾ ਸਾਰਾ ਸਮਾਂ Guru ਚਰਨਾਂ ਵਿੱਚ ਲਾਉਂਦਾ। ਫਿਰ ਕੀ ਕਹਿੰਦੇ ਨੇ, ਗਗਨ ਦਮਾਮਾ ਬਾਜਿਆ ਗਗਨ ਨਾ ਵੈਸੇ ਆਕਾਸ਼ ਦਾ, ਬੱਲੇ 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 ਬੱਲੇ, ਗਗਨ ਦਮਾਮਾ ਬਾਜਿਓ, ਨਗਾਰੇ ਵਿੱਚ ਵੱਜਦੇ ਨੇ ਮੈਦਾਨਾਂ ਮੈਦਾਨੇ ਜੰਗਾਂ 'ਚ ਅਵਸਥਾਵਾਂ ਨੇ। ਮਾਫ ਕਰਨਾ Guru ਕੀ ਸੰਤ ਕਬੀਰ ਜੀ ਕਹਿੰਦੇ ਨੇ ਬਾਦਲ ਬਿਨ ਵਰਖਾ ਹੋਈ। ਵੈਸੇ ਜਦੋਂ ਬੱਦਲ ਪੈਂਦਾ ਪਹਿਲਾਂ ਬਦਲੀਆਂ ਨਿਕਲਦੀਆਂ ਨੇ ਆਕਾਸ਼ ਵਿੱਚ, ਕਹੋ ਵਾਹਿਗੁਰੂ, ਆਕਾਸ਼ 'ਚ ਬਦਲੀਆਂ ਨਿਕਲਦੀਆਂ, ਜੇ ਬਦਲੀਆਂ ਨਾ ਨਿਕਲਣ ਤਾਂ ਬੱਦਲ ਨਹੀਂ ਪੈ ਸਕਦਾ। ਇਹ ਅਵਸਥਾ ਨੇ ਬਾਣੀ 'ਚ ਸਟੇਜਾਂ ਦੱਸੀਆਂ ਨੇ, simran ਦੀਆਂ ਸਟੇਜਾਂ ਨੇ। ਫਿਰ ਕੇ ਮਾਫ ਕਰਨਾ, ਕਹਿੰਦੇ ਨੇ ਮਾਫ ਕਰਨਾ ਬਾਦਲ ਬਿਨ ਵਰਖਾ ਹੋਈ। ਜੇ ਢੋਲ ਨੂੰ ਮੜਿਆ ਨਾ ਹੋਵੇ, ਪਹਿਲਾਂ ਕੀ ਕਹਿੰਦੇ ਨੇ, ਜੇ ਢੋਲ ਮੜਿਆ ਨਾ ਹੋਵੇ ਤਾਂ ਉਹਦੇ ਮਾਫ ਕਰਨਾ ਦੋ ਤਾਲ ਕਹਿ ਲਓ, ਪੁੜ ਕਹਿ ਲਓ, ਜੋ ਢੋਲ ਢੋਲਕੀ ਦੇ ਹੁੰਦੇ ਨੇ, ਜੇ ਇਹਨੂੰ ਕੱਸੀ ਨਾ ਹੋਵੇ ਵੱਜਦੀ ਨਹੀਂ ਹੈ। ਕਹਿੰਦੇ ਅਣਮੜਿਆ ਮਾਂਦਲ ਵੱਜ, ਮਾਫ ਕਰਨਾ Guru ਕਿਸੇ ਘਨ ਹਰ ਬਿਨ ਬਾਦਲ ਗੱਜ। ਆਕਾਸ਼ 'ਚ ਬਦਲੀਆਂ ਤਾਂ ਹੈ ਨਹੀਂ ਕਹਿੰਦੇ, ਪਰ ਬੱਦਲ ਫਿਰ ਵੀ ਗੱਜਦਾ। ਕਿਵੇਂ ਗੱਜਦਾ? ਇਹ ਉਹ ਸਟੇਜ ਆ Khalsa ਦੀ ਜਿੱਥੇ ਜਾ ਕੇ ਮਾਫ ਕਰਨਾ ਕਿਤੇ Guru ਕੀ ਸੰਗਤ ਦੱਸਣਾ ਕੀਤਾ, ਕੀ ਦੱਸਣਾ ਕੀਤਾ, ਮਾਫ ਕਰਨਾ ਬਾਦਲ ਬਿਨ ਵਰਖਾ ਹੋਈ, ਜੋ ਤੱਤ ਵਿਚਾਰੇ ਕੋਈ ਬੱਦਲ ਤਾਂ ਹੈ ਨਹੀਂ, ਫਿਰ ਵਰਖਾ ਕਿਹੜੀ ਹੋਈ? ਕਹੋ ਵਾਹਿਗੁਰੂ, ਕਹੋ ਵਾਹਿਗੁਰੂ, ਕਿਹੜੀ ਵਰਖਾ ਹੋਈ? Guru ਕੀ ਸੰਗਤ ਇਸ ਸਟੇਜਾਂ ਨੇ। ਫਿਰ ਕਬੀਰ ਜੀ ਨੇ ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ ਘਾਓ, ਕਹਿੰਦੇ ਨੇ ਖੇਤ ਜੋ ਮਾਂਡਿਓ ਸੂਰਮਾ, ਖੇਤ ਜੋ ਮਾਂਡਿਓ ਸੂਰਮਾ, ਕਹਿੰਦੇ ਨੇ ਕਿਹਨੂੰ ਮਾਰਿਆ? ਮਨ ਰੂਪੀ ਸੂਰਮੇ ਨੂੰ। ਆਪ ਜੂਝਣ ਕੋ ਦਾ ਮਿੱਤਰਾ, ਪਹਿਲਵਾਨਾਂ ਦੇ ਦਾ ਹੁੰਦੇ ਨੇ। ਮਨ ਨੂੰ ਕਹਿੰਦੇ ਹੁਣ ਦੌੜ ਕੇ ਦੱਸ, ਕਹੋ ਵਾਹਿਗੁਰੂ, ਹੁਣ ਦੱਸ। ਜਿਵੇਂ ਤਗੜਾ ਤਗੜਾ ਦੁਸ਼ਮਣ ਮਾੜੇ ਦੁਸ਼ਮਣ ਨੂੰ ਫੜ ਕੇ ਮਾਫ ਕਰਨਾ Guru ਕਿਸੇ ਮਾੜੇ ਦੁਸ਼ਮਣ ਤੇ ਪਾਲੇ ਫਤਿਹ। ਕੀ ਕਹਿੰਦਾ? ਕਹਿੰਦਾ ਉੱਠ ਬਈ ਹੁਣ, ਹੁਣ ਕਹਿੰਦਾ ਹੁਣ ਬਈ ਚੱਲ। ਇੱਧਰ ਕਬੀਰ ਜੀ ਕਹਿੰਦੇ ਨੇ ਮਾਫ ਕਰਨਾ Guru ਕੀ ਸੰਗਤ, ਇੱਧਰ ਜਰਾ ਧਿਆਨ ਦੇਣਾ ਪਵੇ ਦੇਣਾ ਪਵੇਗਾ ਜਿੱਥੇ ਪੰਜ ਬੁਰਾਈ ਹੈ। ਮਾਫ ਕਰਨਾ ਗੁਰ ਥਾਪੀ ਦਿੱਤੀ ਕੰਡ ਜੀਓ। Guru ਕੀ ਸੰਗਤ ਇਸ ਤਰ੍ਹਾਂ ਜਦ ਚੰਗਾ ਮਨ ਇਹਨੂੰ Guru ਚਰਨਾਂ ਵਿੱਚ ਲੈ ਕੇ ਆਇਆ, ਚੰਗੇ ਮਨ ਨੇ ਸੁਣੀ Guru ਦੀ ਗੱਲ, ਗੁਰਾਂ ਇੱਕ ਦੇ ਬੁਝਾਈ। ਮਾਫ ਕਰਨਾ ਫਿਰ ਕੀ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ। ਇਹ ਮਨ ਤੇ ਫਿਰ ਫਤਿਹ ਪਾਈ ਨੇ। ਫਤਿਹ ਪਾਈ ਕਿਵੇਂ? ਚਰਖੜੀਆਂ ਤੇ ਚੜ ਗਏ, ਬੰਦ ਬੰਦ ਕੱਟੇ ਗਏ, ਖੋਪਰ ਲੈ ਗਏ, ਕਿਉਂਕਿ ਉੱਥੇ ਚੰਗਾ ਮਨ ਰਹਿ ਗਿਆ ਸੀ, ਉੱਥੇ ਮਾੜਾ ਮਨ ਨਹੀਂ ਸੀ ਰਹਿ ਗਿਆ। Guru ਕੀ ਸੰਗਤ ਰਾਤੀ ਵੀ ਗੱਲ ਚੱਲੀ ਸੀ, ਕਬੀਰ Sahib ਨੇ ਐਵੇਂ ਨਹੀਂ ਸੀ ਕਿਹਾ ਪੰਡਿਤ ਜੀ ਇਹ ਮਾਰਗ ਗੱਲਾਂ ਦਾ ਨਹੀਂ ਹੈ। ਪਰਸੋਂ ਵੀ ਗੱਲ ਚੱਲੀ ਸੀ, ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਣਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ। ਸੁਖਮਨੀ Sahib ਦੀ ਬਾਣੀ ਲੈ ਲਓ, ਜਾਪ ਤਾਪ ਗਿਆਨ ਸਭ ਧਿਆਨ, ਖਾਟ ਸ਼ਾਸਤਰ ਸਿਮਰਤ ਵਿਖਿਆਨ, ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮਦੇ ਫਿਰਿਆ, ਅਨੇਕ ਪ੍ਰਕਾਰ ਕੀ ਬੋ ਜਤਨ, ਪੁੰਨ ਦਾਨ ਹਉਮੈ ਬੋ ਰਤਨ, ਸਰੀਰ ਕਟਾਏ ਹਉਮੈ ਕਰ ਰਾਤੀ, ਵਰਤ ਨੇਮ ਕਰੇ ਬੋ ਭਾਤੀ, ਨਹੀਂ ਤੁੱਲ ਨਹੀਂ ਤੁੱਲ ਕਹਿ ਦਿਓ ਵਾਹਿਗੁਰੂ। ਉਹ ਜਿੰਨੇ ਮਰਜ਼ੀ ਤੂੰ ਜੰਗਲਾਂ 'ਚ ਪੁੱਠਾ ਲਟਕ ਲੈ ਜਾ ਕੇ, ਉਹ ਤੂੰ ਜੰਗਲਾਂ 'ਚ ਜਾ ਜੋ ਮਰਜ਼ੀ ਕਰ ਲੈ, ਜਾਪ ਤਾਪ ਗਿਆਨ ਸਭ ਧਿਆਨ, ਖੱਟ ਸ਼ਾਸਤਰ ਛੇ ਸ਼ਾਸਤਰ ਪੜ੍ਹ ਲੈ, ਸਿਮਰਤ ਸਤਾਈ ਸਿਮਰਤੀਆਂ ਪੜ੍ਹ ਲੈ, ਖੱਟ ਸ਼ਾਸਤਰ ਸਿਮਰਤ ਵਿਖਿਆਨ, ਮਾਰ ਜਿੰਨਾ ਮਰਜ਼ੀ ਵਿਖਿਆਨ ਕਰ ਲੈ। ਇਹਨਾਂ ਇਹਨਾਂ ਛੇ ਸ਼ਾਸਤਰਾਂ ਨੂੰ ਪੜ੍ਹ ਕੇ, ਸਤਾਈ ਸਿਮਰਤੀਆਂ ਨੂੰ ਪੜ੍ਹ ਕੇ, ਮਾਫ ਕਰਨਾ, ਖੜ ਸ਼ਾਸਤਰ ਸਿਮਰਤ ਵਿਖਿਆਨ ਜੋਗ ਅਭਿਆਸ, ਜਿੰਨਾ ਮਰਜ਼ੀ ਜੋਗੀਆਂ ਵਾਂਗੂ ਸਮਾਧੀ ਲਾ ਲੈ, ਜਿੰਨਾ ਮਰਜ਼ੀ ਜੋਗੀਆਂ ਵਾਂਗੂ ਅਭਿਆਸ ਕਰ, ਜੋਗ ਅਭਿਆਸ ਕਰਮ ਤਰ ਕ੍ਰਿਆ ਸਗਲ ਤਿਆਗ ਬਨ ਬੰਦੇ ਫਿਰੀਆ, ਕਰਦੇ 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 ਅਖੀਰ ਤੇ ਗੱਲ Guru ਅਰਜਨ ਦੇਵ ਮਹਾਰਾਜ ਕਿੱਥੇ ਕਿੱਥੇ ਨਿਬੇੜਦੇ ਨੇ। ਮਾਫ ਕਰਨਾ, Guru ਕੀ ਸੰਗਤ ਨਹੀਂ ਤੁੱਲ, ਨਹੀਂ ਤੁੱਲ, ਤੁੱਲ ਕਹਿੰਦੇ ਬਰਾਬਰ, ਨਹੀਂ ਤੁੱਲ, ਜਿੰਨਾ ਮਰਜ਼ੀ ਇਹੋ ਜਿਹੇ ਜਪ ਤਪ ਕਰ ਲੈ, ਨਹੀਂ ਤੁੱਲ ਰਾਮ ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਏ ਇੱਕ ਬਾਰ।
ਨਾਮ ਜਪੀਏ ਇੱਕ ਵਾਰ, ਨਾਨਕ ਨਾਮ ਜਪੀਏ ਇੱਕ ਵਾਰ, ਪਿਆਰੇ ਨਾਮ।
ਤਦ Guru Sahib ਕਹਿੰਦੇ ਨੇ ਕਿ ਬਹੁਤੀ ਵਾਰੀ ਕਹਿਣ ਦੀ ਲੋੜ ਨਹੀਂ ਹੈ।
ਇੱਕ ਬਾਰ ਜਿਨ ਤੁਮੈ ਸੰਭਾਰਾ, ਇੱਕ ਬਾਰ ਜਿਨ ਤੁਮੈ ਸੰਭਾਰਾ, ਇੱਕ ਬਾਰ ਜਿਨ, ਇੱਕ ਬਾਰ ਜਿਨ ਤੁਮੈ ਸੰਭਾਰਾ, ਇੱਕ ਬਾਰ ਜਿਨ ਤੁਮੈ ਸੰਭਾਰਾ।
ਕਿੱਡੀ ਵੱਡੀ ਗੱਲ ਹੈ, ਇੱਕ ਬਾਰ ਜਿਨ ਤੁਮੇ ਸੰਭਾਰਾ, ਕਾਲ ਫਾਂਸ ਤੇ ਤਾਹੇ ਉਬਾਰਾ। ਇੱਕ ਥਾਂ ਸਭੀ ਦੱਸਦੇ ਨੇ ਨਾਮ ਦੀ ਮਹਿਮਾ ਕਰਦੇ ਦਸ਼ਮੇਸ਼ ਜੀ ਕੀ ਕਹਿੰਦੇ ਨੇ? ਏਕ ਚਿੱਤ ਜੇ ਏਕ ਛਿਣ ਧਿਆਇਓ, ਕਾਲ ਫਾਂਸ ਕੇ ਬੀਚ ਨ ਆਇਓ।